ਉਹ ਬਿਲਕੁਲ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਆ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਇੱਕ ਕਾਫੀ ਵੱਡਾ ਜਿਹੜਾ ਮਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੰਗੀਨ ਜੁਰਮ ਨੂੰ ਆ ਕਾਫੀ ਘੱਟ ਸਮੇਂ ਦੇ ਵਿੱਚ ਟ੍ਰੈਸ ਕੀਤਾ ਗਿਆ ਤੇ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ ਗਿਆ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ 8 ਜਨਵਰੀ 2026 ਦੀ ਰਾਤ ਨੂੰ ਜਲਜੀਤ ਸਿੰਘ ਜੀ ਦੇ ਘਰ ਦੇ ਬਾਹਰ ਪਿੰਡ ਲਖਨਕਲਾਂ ਦੇ ਵਿੱਚ ਅਨਿਵਾ ਫਾਇਰਿੰਗ ਕੀਤੀ ਗਈ ਸੀ ਅਣਪਛਾਤੇ ਲੋਕਾਂ ਵੱਲੋਂ ਤੇ ਮੌਕੇ ਤੇ ਲੋਕ ਭੱਜ ਗਏ ਸੀ ਕਿਉਂਕਿ ਬੜਾ ਹੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਸੀ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ ਸਨ ਤੇ ਮੌਕੇ ਤੇ ਪੁੱਜ ਕੇ ਹੀ ਜਿਹੜਾ ਤਤਤੀ ਸ਼ੁਰੂ ਕਰ ਦਿੱਤੀ ਗਈ ਸੀ ਤੇ ਵੱਖ-ਵੱਖ ਜਿਹੜੀ ਟੀਮਾਂ ਜਿਹੜੀ ਐਸਪੀ ਡੀ ਸਾਹਿਬ ਦੇ ਅੰਦਰ DSP डी साहब इंचार्ज CIA ਤੇ SHO साहब DSP कपूरथला साहब ਨੇ ਹੇਟ ਵਕਫਕ ਟੀਮਾਂ ਬਣਾਈਆਂ ਗਈਆਂ ਤੇ ਵਕਫਕ ਪਹਿਲੂ ਆ ਤੇ ਹਿਊਮਨ ਇੰਟੈਲੀਜੈਂਸ ਟੈਕਨੀਕਲ ਇੰਟੈਲੀਜੈਂਸ ਤੇ ਕੰਮ ਕੀਤਾ ਜਾ ਰਿਹਾ ਸੀ ਉਹਦੇ ਕੁਝ ਦਿਨ ਬਾਅਦ ਹੀ 12 ਤਰੀਕ 12 ਜਨਵਰੀ ਨੂੰ ਸਵੇਰੇ एसओडी ਸਵੀਟ ਸ਼ੌਪ ਦੇ ਬਾਹਰ ਜਿਹੜੀ ਫਾਇਰਿੰਗ ਹੋਈ ਸੀ ਤੇ ਜਿਹੜੀ ਸਾਡੀ ਟ੍ਰੇਲ ਸੀ ਉਹ ਫਗਵਾੜੇ ਵੱਲ ਹੀ ਜਾ ਰਹੀ ਸੀ ਇਹਦੇ ਤੇ ਹੀ ਜਿਹੜੀ ਦੋਵੇਂ ਟੀਮਾਂ ਨੇ ਇਕੱਠੇ ਫਗਵਾੜਾ ਪੁਲਿਸ ਨੇ ਕਪੂਰਥਲਾ ਪੁਲਿਸ ਸਬਡਿਵੀਜ਼ਨ ਪੁਲਿਸ ਨੇ ਇਕੱਠੇ ਕੰਮ ਕਰਦੇ ਹੋਏ ਅ ਸ਼ੁਰੂਆਤੀ ਦਿਨਾਂ ਚ 16 ਤਰੀਕ ਨੂੰ ਅਸੀਂ ਜਿਹੜੇ ਮੁੱਖ ਚਾ ਦੋਸ਼ੀ ਜਿਹੜੇ ਅਰੈਸਟ ਕੀਤੇ ਗਏ ਸੀ ਉਹ ਦੋਸ਼ੀਆਂ ਨੇ ਇਨਕਸ਼ਾਫ ਕੀਤਾ ਸੀਗਾ ਕਿ ਉਹਨਾਂ ਨੇ ਜਿਹੜੀ ਲਖਨਕਲਾ ਫਾਇਰਿੰਗ ਉਹਨਾਂ ਨੇ ਕੀਤੀ ਸੀ ਤੇ ਜਿਹੜਾ ਸੁਬੀ ਸਵੀਟਸ ਫਾਇਰਿੰਗ ਜਿਹੜੀ ਐਸ ਸੁਬੀ ਸਵੀਟਸ ਫਾਇਰਿੰਗ ਹੋਈ ਹੈ ਉਹਦੇ ਵਿੱਚ ਵੀ ਹੁੰਦਾ ਤਾਂ ਰੋਲ ਸੀ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਮੁੱਖ ਜਿਹੜੇ આરોપી ਅਸੀਂ ਆਇਡੈਂਟੀਫਾਈ ਕਰ ਲਏ ਸੀਗੇ ਤੇ ਉਹਨਾਂ ਤੇ ਕੰਟੀਨਿਊਸਲੀ ਰੇਡ ਚੱਲ ਰਹੀ ਸੀ ਤੇ ਹੁਣ ਕਪੂਰਥਾਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਸਰਗਰ ਮੁੱਖ ਜਿਹੜੇ ਸਰਗਨਾ ਉਹ ਅਰੈਸਟ ਕੀਤੇ ਗਏ ਹਨ ਆ ਜਿਹੜੇ ਸ਼ੁਰੂਆਤੀ ਦਿਨਾਂ 'ਚ ਅਰੈਸਟ ਹੋਏ ਸੀ ਉਹ ਸੀਗੇ ਰੁਪਿੰਦਰ ਸਿੰਘ ਪੁੱਤਰ ਸੁਖਬੀਰ ਸਿੰਘ ਵਾਸੀ ਨੇੜੂ ਅ ਕਰਮਪ੍ਰੀਤ ਸਿੰਘ ਪਿਤਾ ਹਜੀਤ ਸਿੰਘ ਪੁੱਤਰ ਅਮਰੀਤ ਸਿੰਘ ਵਾਸੀ ਖੇੜਾ ਸੁਕਰਾਤ ਸਿੰਘ ਉਰਫ ਸੁਖਾ ਪੁੱਤਰ ਹਦੀਪ ਸਿੰਘ ਤੇ ਉਹਦੇ ਹੁਣ ਬਾਅਦ ਚ ਜਿਹੜੇ ਮੁੱਖ ਸਰਗਨਾ ਇਹਨਾਂ ਦੇ ਗੁਰਪਾਲ ਸਿੰਘ ਉਰਫ ਪਾਲਾ ਪੁੱਤਰ ਸੁਖਜੀਵਨ ਸਿੰਘ ਵਾਸੀ ਖੇੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਧਰਮ ਸਿੰਘ ਉਰਫ ਧਾਮੀ ਪੁੱਤਰ ਹਰੀ ਸਿੰਘ ਵਾਸੀ ਮਾਨੀ ਵਾਲੀ ਚਾਚੋ थाना सदर ਫਗਵਾੜਾ ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਕੁੱਲ 6 ਦੋਸ਼ੀਆਂ ਨੂੰ ਜਿਹੜਾ ਕਪੂਥਲਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਇਹਨਾਂ ਦੀ ਡਿਟੇਲਡ ਇਨਟੈਰੋਗੇਸ਼ਨ ਕਰਦੇ ਹੋਏ ਗੁਰਪਾਲ ਸਿੰਘ ਪਾਲਾ ਅਤੇ ਧਰਮ ਸਿੰਘ ਧਾਮੀ ਜਿਹੜੇ ਹੈ ਉਹਨਾਂ ਕੋਲੋਂ ਇੱਕ ਇੱਕ ਜਿਹੜਾ ਪਿਸਟਲ ਰਿਕਵਰ ਕੀਤਾ ਗਿਆ ਹੈ ਜਿਹੜਾ ਬੜਾ ਹੀ ਸੋਫਿਸਟੀਕੇਟਿਡ ਵਾਧਾਤ ਦੇ ਵਿੱਚ ਵਰਤਿਆ ਗਿਆ ਨੋਰਿੰਕੋ ਪਿਸਟਲ ਹੈਗਾ ਜੋ ਕਿ ਆਟੋਮੈਟਿਕ ਫਾਇਰ ਕਰਦਾ ਹੈਗਾ ਰਿਕਵਰ ਕੀਤਾ ਸੀ ਤੇ ਇਹਦੇ ਨਾਲ ਹੀ ਹੋਰ 32 ਬੋਧ ਦਾ ਪਿਸਟਲ ਰਿਕਵਰ ਕੀਤਾ ਹੈ ਇਹਨਾਂ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਗੁਰਪਾਲ ਸਿੰਘ ਪਾਲੇ ਤੇ ਪਹਿਲਾਂ ਵੀ ਜਿਹੜੇ 6 ਮੁਕਦਮੇ ਇੱਕ ਜਿਹੜਾ ਸੰਗীন ਜੁਰਮਾਂ ਦੇ ਵਿੱਚ ਦਰਸ਼ਨ ਤੇ ਬੇਲ ਤੇ ਬਾਹਰ ਸੀਗਾ ਤੇ ਧਰਮ ਸਿੰਘ ਧਾਮੀ ਤੇ ਵੀ ਜਿਹੜੇ ਪਹਿਲਾ ਦੋ ਮੁਕਦਮੇ ਦਰਸ਼ਨ ਬਾਕੀ ਦੋਸ਼ੀਆਂ ਦਾ ਇਹ ਪਹਿਲਾ ਮੁਕਦਮਾ ਹੈ ਇਹ ਰੀਸੈਂਟਲੀ ਇਹਨਾਂ ਨੇ ਇਹਨਾਂ ਨੂੰ ਜੁਆਇਨ ਕੀਤਾ ਸੀ ਹਜੇ ਵੀ ਇਹਨਾਂ ਦੀ ਪੁਛਕਿਸ਼ ਤੋਂ ਹੋਰ ਵੀ ਕਾਫੀ ਕ੍ਰਿਮੀਨਲਸ ਫਿਗਰ ਆਊਟ ਕੀਤੇ ਆ ਉਹਨਾਂ ਤੇ ਹਜੇ ਵੀ ਕੰਟੀਨਿਊਸ ਸੀ ਸਾਡੀ ਟੀਮਸ ਰੀਡ ਕਰ ਰਹੀ ਹੈ ਉਹਨਾਂ ਤੇ ਬੜੀ ਡੂੰਘਾਈ ਨਾਲ ਤਤਕੀਸ਼ ਕੀਤੀ ਜਾ ਰਹੀ ਹੈ ਆਉਣ ਵਾਲੇ ਮੈਨੂੰ ਸਮੇਂ ਤੇ ਪੂਰੀ ਉਮੀਦ ਹੈ ਕਿ ਇਹਨਾਂ ਦੇ ਪੂਰੇ ਸਰਗਨਾਤਾ ਅਸੀਂ ਪਰਦਾ ਫਾਸ਼ ਕਰਾਂਗੇ ਤੇ ਹੋਰ ਵੀ ਵੱਡੀ ਰਿਕਵਰੀਜ਼ ਕੀਤੀ ਜਾਊ। ਸਰ ਪਿਸਤੋਲ ਜਿਹੜੇ ਇਹ ਦੇ ਰਹੇ ਨੇ ਇਹ ਕਿੱਥੋਂ ਲੈ ਕੇ ਆਉਂਦੇ ਨੇ? ਬਿਲਕੁਲ ਇਹ ਜਿਹੜਾ ਲੋਰਿੰਕੋ ਪਿਸਤਲ ਹੈਗਾ ਇਹ ਬ बड़ा ਹਾਈਲੀ ਮਤਲਬ ਇਹਦਾ ਚਾਂਸ ਹੈਗਾ ਕਿ ਜੋ ਜਿਨ੍ਹਾਂ ਨੇ ਗੁਰਪਾਲ ਪਾਲ ਨੂੰ ਪ੍ਰੋਵਾਈਡ ਕੀਤਾ ਹੈ ਉਹਨਾਂ ਨੇ ਬੜੇ ਕ੍ਰਾਸ ਬਾਰਡਰ ਲਿੰਕਸ ਹੋ ਸਕਦੇ ਆ। ਤੇ ਹੁਣ ਇਹਨਾਂ ਦਾ ਬੈਕਵਰਡ ਲਿੰਕਸ ਤੇ ਅਸੀਂ ਵਰਕ ਕਰ ਰਹੇ ਆ ਜਦੋਂ ਹੀ ਅਸੀਂ ਉਹਨਾਂ ਨੂੰ ਫੜਦੇ ਆ ਫਿਰ ਆਪਾਂ ਅਸਲ ਰੂਪ ਦੱਸ ਪਾਵਾਂਗੇ ਇਹ ਜੋ ਲਖਣਕਲਾ ਵਿੱਚ ਪੈਦਾ ਕੀਤੀ ਇਹਨਾਂ ਦੀ ਕੋਈ ਪੁਰਾਣੀ ਰੰਗਰ ਸੀ ਕੀ ਵੈਸੇ ਹੀ ਕੋਈ ਮਲੂਕੀ ਸੀਗਾ ਨਾ ਇਹ ਬਿਲਕੁਲ ਇਹਦਾ ਜਿਹੜਾ ਮੋਟਿਵ ਨਿਕਲ ਕੇ ਆਇਆ ਹੁਣ ਤੱਕ ਕਿ ਜਿਹੜਾ ਗੁਰਪਾਲ ਪਾਲ ਆ ਉਹਦੇ ਪਵਿੱਤਰ ਸਿੰਘ ਜੋ ਹੈਗੇ ਆ ਵਾਸੀ ਲਖਣਕਲਾ ਦੇ ਉਹਨਾਂ ਨਾਲ ਇਹਨਾਂ ਦੀ ਰਿਸ਼ਤੇਦਾਰੀ ਹੈ ਤਾਂ ਰੀਸੈਂਟਲੀ ਜਿਹੜੇ ਬਲਾਕ ਸਮੇਤੀ ਇਲੈਕਸ਼ਨ ਕੰਕਲੂਡ ਹੋਏ ਸੀ ਉੱਤੇ ਪਵਿੱਤਰ ਸਿੰਘ ਜਿਹੜੇ ਉਹ ਹਾਰ ਗਏ ਸੀਗੇ ਤਾਂ ਜਿਹੜਾ ਵਿਰੋਧੀ ਧਿਰ ਸੀਗਾ ਦਲਜੀਤ ਸਿੰਘ ਜੀ ਦਾ ਧਿਰ ਉਹ ਜ ਹਣ ਤੱਕ ਤਫਤੀਸ਼ੇ ਕਾਲ ਸਾਹਮਣੇ ਆਈ ਕਿ ਉਦੀ ਹੀ ਲਾਕਤਵਾਜੀ ਚ ਕੁਝ ਪੋਸਟਾਂ ਪਾਈਆਂ ਗਈਆਂ ਇੱਕ ਦੂਜੇ ਨੂੰ ਜਿਹੜਾ ਲਲਕਾਰ ਦੇ ਪਈ ਸੀ ਤੇ ਇਲੈਕਸ਼ਨ ਦੀ ਜਿੱਤ ਨੂੰ ਲੈ ਕੇ ਦੂਜੀ ਪਾਰਟੀ ਚ ਜਿਹੜਾ ਕਾਫੀ ਰੋਸ਼ ਸੀਗਾ ਤੇ ਉਹਦੇ ਰਿਐਕਸ਼ਨ ਦੇ ਵਿੱਚ ਹੀ ਜਿਹੜਾ ਇਹ ਵਾਰਦਾਤ ਕਰਾਈ ਗਈ ਹੈ ਸੋ ਜੀ ਸਾਲਾ ਮਾਮਲਾ ਰஞ்சிਤ ਦਾ ਕਹਿ ਸਕਦੇ ਹਾਂ ਬਿਲਕੁਲ ਨਿਜੀ ਰஞ்சிਤ ਦਾ ਐਂਗਲ ਹੈ ਜਿਹਦੇ ਸਾਹਮਣੇ ਨਾਮਜ਼ਦ ਹੋਏ ਸੀ ਕਿ ਰੋਪੀ ਕਿੰਨੀ ਪੜੀ ਹੋਊ 80 ਹਜ਼ਾਰ ਕਿਉਂਕਿ ਹਜੇ ਮੋਟਿਵ ਕਲੀਅਰ ਨਹੀਂ ਸੀਗਾ ਮੋਟਿਵ ਉਹ ਜਿਹੜੇ ਮੁੱਖ ਦੋਸ਼ੀ ਸਾਰੇ ਅਸੀਂ ਫੜ ਲਏ ਮੋਟਿਵ ਕਲੀਅਰ ਹੈ ਤੇ ਬਾਕੀ ਜਿਹੜੇ ਵੀ ਦੋਸ਼ੀ ਇਹਦੇ ਵਿੱਚ ਇਨਵੋਲ ਹਨ ਜੋ ਇਹਨਾਂ ਨੇ ਕਰਾਇਆ ਹੈਗਾ ਸਾਰੇ ਨੂੰ ਅਸੀਂ ਰੈਸਟ ਕਰਾਂਗੇ ਸੋ ਸਿਊ ਸ਼ਾਪ ਦੇ ਜਿਹੜੇ ਵਿੱਚ ਕੋਈ ਜਾਨਵਰਾਂ ਵਾਲੇ ਨੁਕਸਾਨ ਤਾਂ ਨਹੀਂ ਹੋਇਆ ਇਹਦੇ ਵਿੱਚ ਜਾਨਵਰਾਂ ਵਾਲੇ ਨੁਕਸਾਨ ਨਹੀਂ ਹੋਇਆ ਰਾਤੀ ਕਿਉਂਕਿ ਲੇਟ ਨਾਈਟ 10:30 ਵਜੇ ਫਾਇਰਿੰਗ ਹੋਈ ਹੈ ਤੇ ਘਰ ਦੇ ਬਾਹਰੀ ਇਹ ਰੌਂਟ ਜਿਹੜੇ ਆ ਸੜਕ ਤੇ ਜਿਹੜੇ ਬੱਚੇ ਸਨ ਤੇ ਇਹਦੇ ਵਿੱਚ ਕੋਈ ਜਾਨਵਰਾਂ ਵਾਲੇ ਨੁਕਸਾਨ ਨਹੀਂ ਹੋਇਆ ਸੋ ਬਾਹਰੀ ਸਿਊ ਸ਼ਾਪ ਵੀ ਕਰ ਰਹੇ ਹੋ ਜਿੱਥ ਤਾਂ ਸਰ ਇਹ ਉਹ ਵੀ ਕੰਦੇਸੀ ਗੱਲ ਲਖੀ ਬਿਲਕੁਲ ਇਹ ਉਹੀ ਸਰਗਨਾ ਹੈਗਾ ਇਹ ਨਾਲ ਤਾਂ ਕਾਫੀ ਵੱਡਾ ਜਿਹੜਾ ਗਰੁੱਪ ਚੱਲਦਾ ਹੈਗਾ ਤੇ ਇਹਦੇ ਵਿੱਚ ਕੁਝ ਦੋਸ਼ੀ ਹੈਗੇ ਜਿਨ੍ਹਾਂ ਤੇ ਪਹਿਲਾਂ ਵੀ ਮੌਕਾਦਮੇ ਹੋਣ ਕੁਝ ਹੈਗੇ ਜਿਨ੍ਹਾਂ ਤੇ ਨਹੀਂ ਹਨ ਦੋਸ਼ੀ ਕਰਦੇ ਜਿਹੜੇ ਲੋਕਾਂ ਦਾ ਨਾਮ ਹੈ ਜਿਹੜੇ ਜਿਹੜੇ ਛੋਟੇ ਛੋਟੇ ਜਿਹੜੇ ਦੋਸ਼ ਜੁੜਦੇ ਰਹਿੰਦੇ ਨੇ ਪਰਚੇ ਦੇ ਵਿੱਚ ਨਾਮ ਨਹੀਂ ਐਤਾ ਦੀ ਗੱਲ ਨਹੀਂ ਹੈ ਦੇਖੋ ਸਾਰਿਆਂ ਜੋ ਪੜਾ ਟੈਕਨੀਕਲੀ ਅਸੀਂ ਕੰਮ ਕੀਤਾ ਜਿਹੜੀ सीसीटीवी ਦੇ ਵਿੱਚ ਜਿਹੜੀ ਵਰਨਾ ਗੱਡੀ ਆਈ ਹੈ ਜਿਹੜੀ ਵੈਨਿਊ ਗੱਡੀ ਆਈ ਹੈ ਉਹੀ ਗੱਡੀ ਅਸੀਂ ਫੜੀਆਂ ਹੈਗੀਆਂ ਥਰ ਕੋਰੋਬੋਰੇਟਿਡ ਉਹਦੇ ਨਾਲ ਅਸੇ ਕੋਲ ਸਾਡੇ ਕੋਲ ਮਲਟੀਪਲ ਟੈਕਨੀਕਲ ਐਵਿਡੈਂਸਸ ਹੈਗੀ ਹੈ ਜਿਹਦੇ ਵਿੱਚ ਅਸੀਂ ਹਰ ਇੱਕ ਦੋਸ਼ੀ ਨੂੰ ਬੁੱਕ ਕਰਾਂਗੇ ਸਰ ਜਿਹੜਾ ਮੁਖ ਜਿਹੜਾ ਜਿਹੜਾ ਮੁਖ ਲੀਡਰ ਸੀ ਉਹ ਕੌਣ ਸੀ ਇਹਨਾਂ ਤੇ ਗੁਰਪਾਲ ਸਿੰਘ ਪਾਲਾ ਸੀਗਾ ਸੋਪੇ ਜਿਹੜੀ ਫਾਇਰਿੰਗ ਕੀਤੀ ਗਈ ਹੈ ਉਹ ਫੋਟੀ ਮੰਗੀ ਗਈ ਹੈਗੀ ਸਵੀਟ ਸ਼ਾਪ ਤੇ ਹਾਂਜੀ ਇੱਕ ਸਟੋਸ਼ਨ ਵਾਲਾ ਐਂਗਲ ਹੈਗਾ ਬਿਲਕੁਲ ਸਾਨੂੰ ਦੇ ਕੋ ਇੰਟਰਨੈਸ਼ਨਲ ਵੀ ਲਿੰਕ ਕੋ ਸਾਹਮਣੇ ਆਇਆ ਨਹੀਂ ਬਿਲਕੁਲ ਉਹ ਵੀ ਲਿੰਕ ਸਾਹਮਣੇ ਆਇਆ ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸੇ ਰਿਲੀਵ ਯੂਜ਼ੇਬਿਲ ਨਹੀਂ ਕਰ ਸਕਦੇ ਪਰ ਇੰਟਰਨੈਸ਼ਨਲ ਲਿੰਕਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਹਾਂ ਆਮ ਤੌਰ ਤੇ ਸਮਝ ਲੈ ਛੋਟ ਨਾ ਸੇ ਹੈ ਬਿਲਕੁਲ ਇਹਨਾਂ ਦੇ ਅਸੀਂ ਕਾਫੀ ਅਸੋਸੀਏਟਸ ਹੈ ਔਰ ਅਸੀਂ ਆਈਡੈਂਟੀਫਾਈ ਕੀਤੇ ਹਨ ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਲੋ ਆਪਰੇਸ਼ਨ ਪ੍ਰਹਾਰ ਜਿਹੜਾ ਲਗਾਤਾਰ ਹੀ ਚਲਾਇਆ ਜਾ ਰਿਹਾ ਹੈ ਤੋਂ ਐਦਾਂ ਤੇ ਹੀ ਕ੍ਰਾਈਮਨਲਸ ਨਾਲ ਜੋ ਇਹਨਾਂ ਦੇ ਅਸੋਸੀਏਟਸ ਹੈ ਜੋ ਹੋਰ ਕ੍ਰਾਈਮ ਕਰ ਸਕਦੇ ਹਨ ਉਹਨਾਂ ਦੇ ਉੱਤੇ ਹੀ ਸਰਜਿਕਲ ਆਪਰੇਸ਼ਨ ਹੈਗਾ ਹੈ ਉਦੇ ਤਹਿਤ ਹੀ ਅਸੀਂ ਜਿਹੜੇ ਇਹਦੇ ਹੋਰ ਅਸੋਸੀਏਟਸ ਹੈ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਜਿਹੜੇ 6 ਦੋਸੀ ਅਰੈਸਟ ਹੋਏ ਉਹਨਾਂ ਤੇ ਦੋ ਹੀ ਕ੍ਰਿਮੀਨਲ ਬੈਕਗ੍ਰਾਉਂਡ ਨੇ 4 ਤੇ ਨਹੀਂ ਸੀਗਾ